ਬਾਬਾ ਨੰਦ ਸਿੰਘ ਜੀ ਸੱਚੇ ਪਾਤਸ਼ਾਹ ਨਾਨਕਸਰ ਕਲੇਰਾਂ ਵਾਲੇ ਦੀ ਧਰਤੀ ਤੋਂ ਅੱਜ ਬਾਬਾ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇੱਥੇ rara sahib ਦੇ ਵਿੱਚ ਆਏ ਨੇ ਬਾਬਾ ਘਾਲਾ ਜੀ, ਮੁੱਖ ਸੇਵਾਦਾਰ ਬਾਬਾ ਘਾਲਾ ਸਿੰਘ ਜੀ। ਹਾਂਜੀ, ਮੁੱਖ ਸੇਵਾਦਾਰ ਅੱਜ ਬਾਬਾ ਜੀ ਇੱਥੇ rara sahib ਆਏ ਨੇ, ਜੋ ਕਿ ਬਾਬਾ ਬਲਜਿੰਦਰ ਸਿੰਘ ਜੀ ਉਹ ਅਕਾਲ ਚਲਾਣਾ ਕਰ ਗਏ ਸੀਗੇ, ਉਹਨਾਂ ਦੇ ਕੋਈ ਯਾਦ ਦੇ ਵਿੱਚ ਕੁਛ ਆਏ ਨੇ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੀ?
ਹਾਂ, ਬਾਬਾ ਬਲਜਿੰਦਰ ਸਿੰਘ ਜੀ ਉਹ ਪਹੁੰਚੇ ਹੋਏ ਮਹਾਂਪੁਰਸ਼ ਸੀ। ਸਾਡੀ rara sahib ਸੰਪਰਦਾ ਬਹੁਤ ਵੱਡੀ ਸੰਪਰਦਾ ਹੈ। ਸਾਨੂੰ ਇਸ ਗੱਲ ਦਾ ਬੜਾ ਦੁੱਖ ਵੀ ਹੋਇਆ ਕਿ ਉਹ ਜਦੋਂ ਮਹਾਂਪੁਰਸ਼ ਜਾਂਦੇ ਆ ਉਦੋਂ ਫਿਰ ਦੁੱਖ ਤਾਂ ਹੁੰਦਾ ਹੀ ਹੈ।
ਹਾਂਜੀ।
ਪਰ ਅਸੀਂ ਇੱਥੋਂ ਦੀਆਂ ਸਿੱਖ ਸੰਗਤਾਂ ਨੂੰ, ਸਾਰੇ ਇੱਥੋਂ ਦੇ ਪ੍ਰਬੰਧਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤਕੜੇ ਹੋ ਕੇ ਰਹੋ ਅਤੇ ਮਾਲਕ ਦਾ ਭਾਣਾ ਮੰਨਣਾ, ਜੋ ਉਹਨਾਂ ਦਾ ਹੁਕਮ ਸੀ ਉਹ ਹੋ ਗਿਆ ਅਤੇ ਅਸੀਂ ਇੱਥੇ ਰਲ ਕੇ ਸੇਵਾ ਕਰਨੀ ਹੈ, ਵੱਧ ਚੜ੍ਹ ਕੇ ਚੱਲਣਾ। ਅਸੀਂ ਸਿੱਖ ਸੰਗਤਾਂ ਨੂੰ ਕਹਿੰਦੇ ਹਾਂ ਉਹਨਾਂ ਦੇ ਭੋਗ 'ਤੇ ਵੱਧ ਚੜ੍ਹ ਕੇ ਪਹੁੰਚੋ ਭਾਈ, ਕਿਉਂ ਐਸੇ ਮਹਾਂਪੁਰਸ਼ਾਂ ਦੇ ਸਥਾਨਾਂ 'ਤੇ ਆਉਣਾ, ਉਹਨਾਂ ਦੇ ਇਸ ਭੋਗ 'ਤੇ ਆਉਣਾ। ਬਾਬਾ ਜੀ ਕਹਿੰਦੇ ਸੀ ਭਾਈ ਦਰਗਾਹ ਵਿੱਚ ਹਾਜ਼ਰੀ ਲੱਗਦੀ ਹੈ, ਜਿੰਨਾ ਚਿਰ ਅਸੀਂ ਗੁਰੂ ਸਾਹਿਬ ਦੀ ਹਾਜ਼ਰੀ 'ਚ ਬੈਠਦੇ ਹਾਂ ਸਾਡੀ ਦਰਗਾਹ ਵਿੱਚ, ਦਰਗਾਹ ਕਿਸੇ ਨੇ ਵੇਖੀ ਨਹੀਂ, ਦਰਗਾਹ ਉਹੀ ਹੈ ਜਿਸੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਉੱਥੇ ਸੰਗਤਾਂ ਬੈਠੀਆਂ, ਉਹ ਦਰਗਾਹ ਹੈ। ਜਿੰਨੇ ਚਿਰ ਬੈਠਾਂਗੇ ਦਰਗਾਹ ਵਿੱਚ ਧਰਮਰਾਜ ਦੇ ਸਾਡੀ ਹਾਜ਼ਰੀ ਲੱਗੇਗੀ। ਸਾਡਾ ਇਹੀ ਤਹਿ ਦਿਲੋਂ ਸਾਡੀ ਹਮਦਰਦੀ ਹੈ, ਪਿਆਰ ਵਾ ਬਾਬਾ ਬਲਜਿੰਦਰ ਸਿੰਘ ਜੀ ਦੇ ਨਾਲ, ਉਹਨਾਂ ਦੇ ਸੇਵਾਦਾਰਾਂ ਦੇ ਨਾਲ, ਸਾਰੀਆਂ ਸੰਗਤਾਂ ਦੇ ਨਾਲ। ਅਸੀਂ ਇਹੀ ਕਹਿੰਦੇ ਹਾਂ ਸੰਗਤਾਂ ਨੂੰ ਕਿ ਇਸ ਸਮਾਗਮ 'ਤੇ ਵੱਧ ਚੜ੍ਹ ਕੇ ਆਓ। ਸਾਨੂੰ ਦੁੱਖ ਹੈ ਬਾਬਾ ਬਲਜਿੰਦਰ ਸਿੰਘ ਜੀ ਗਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਨੀਚੇ ਕਰੋ ਥੋੜ੍ਹਾ ਸਾਊਂਡ। ਹਾਂਜੀ ਸਰ, ਅੱਜ ਦੀ ਗੁਰਦੁਆਰਾ ਸ੍ਰੀ karamsar rara sahib ਵਿਖੇ ਜਿਹੜੀ ਤੁਹਾਡੀ ਵਿਜ਼ਿਟ ਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਬੀਤੇ ਦਿਨੀ rara sahib ਸੰਸਥਾ ਦੇ ਮੋਢੀ ਬਾਬਾ ਬਲਜਿੰਦਰ ਸਿੰਘ ਜੀ ਉਹ ਅਕਾਲ ਚਲਾਣਾ ਕਰ ਗਏ, ਚੜ੍ਹਾਈ ਕਰ ਗਏ। ਮੈਂ ਸਮਝਦਾ ਕਿ ਇਹ ਉਹ ਸੰਸਥਾ ਹੈ ਔਰ ਬਾਬਾ ਜੀ ਹੁਣੀ ਉਹ ਸ਼ਖਸੀਅਤ, ਉਹ ਸੰਸਥਾ ਰਹੇ ਨੇ ਜਿਨ੍ਹਾਂ ਨੇ ਪਰਮਾਰਥ ਦੇ ਨਾਲ, ਸੱਚਾਈ ਦੇ ਨਾਲ, ਇਮਾਨਦਾਰੀ ਦੇ ਨਾਲ, ਨਿਮਰਤਾ ਦੇ ਨਾਲ ਲੋਕਾਂ ਨੂੰ, ਲੱਖਾਂ ਲੋਕਾਂ ਨੂੰ ਜੋੜਨ ਦਾ ਕੰਮ ਜਿਹੜਾ ਉਹ ਸਾਰੀ ਉਮਰ ਕੀਤਾ ਹੈ। ਔਰ ਜਦੋਂ ਇਹੋ ਜਿਹੀਆਂ ਸ਼ਖਸੀਅਤਾਂ ਜਾਂਦੀਆਂ ਨੇ ਤੇ ਉਹਨਾਂ ਦਾ ਘਾਟਾ ਕਿਸੇ ਇੱਕ ਪਰਿਵਾਰ ਜਾਂ ਇੱਕ ਸੰਸਥਾ ਨੂੰ ਨਹੀਂ ਪੈਂਦਾ, ਪੂਰੇ ਸਮਾਜ ਨੂੰ ਪੈਂਦਾ, ਪੂਰੇ ਦੇਸ਼ ਨੂੰ ਪੈਂਦਾ। ਸੋ ਅੱਜ ਕਿਉਂਕਿ ਬੀਤੇ ਦਿਨੀ ਚੜ੍ਹਾਈ ਕਰ ਗਏ ਸੀਗੇ, ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ, ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਪਹੁੰਚਿਆ ਇੱਥੇ। ਮੈਂ ਮੰਨ ਕੇ ਚੱਲਦਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਬਾਬਾ ਜੀ ਉਹਨਾਂ ਦੇ ਪਦ ਚਿੰਨ੍ਹਾਂ ਦੇ ਉੱਪਰ ਚੱਲਦੇ ਹੋਏ, ਇਹ ਸੰਸਥਾ ਉਹਨਾਂ ਦੀ ਸੋਚ ਦੇ ਉੱਪਰ ਚੱਲਦੇ ਹੋਏ ਹੋਰ ਪਰਮਾਰਥ ਦਾ ਤੇ ਸਮਾਜਿਕ ਭਲਾਈ ਦਾ ਕੰਮ ਜਿਹੜਾ ਉਹ ਕਰਦੀ ਰਹੇਗੀ। ਇਹੀ ਅਰਦਾਸਾਂ ਕਰਦੇ ਨੇ ਜਾਏ।
ਸਰ, ਉਹ ਪਠਾਨ ਮਾਜਰਾ ਸਾਹਿਬ ਦੇ ਬਿਆਨ ਬਾਰੇ ਕੀ ਕਹਿਣਾ ਚਾਹੋਗੇ? ਕੱਲ੍ਹ ਉਹਨਾਂ ਨੇ ਕੋਈ ਚੀਫ ਸੈਕਟਰੀ ਸਾਹਿਬ ਦੇ ਜਿਹੜਾ, ਸੌਰੀ, ਸੈਕਟਰੀ ਨੇ ਜਿਹੜੇ ਕ੍ਰਿਸ਼ਨ ਕੁਮਾਰ ਜੀ, ਉਹਨਾਂ ਦੇ ਅਗੇਂਸਟ ਬੋਲੇ।
ਅੱਜ ਜਿਸ ਜਗ੍ਹਾ ਦੇ ਉੱਪਰ ਖੜ੍ਹੇ ਹਾਂ ਉੱਥੇ ਉੱਥੇ ਉੱਥੇ।
ਉਹ ਉਹਦੇ ਹੀ ਠੀਕ ਆ, ਹਾਂਜੀ, ਬਸ ਬਸ ਬਸ।